ਪਿੰਡ ਪੁੰਨੂ ਮਯਾਰਾ ਦੇ ਸਰਕਾਰੀ ਪ੍ਰਾਇਮਰੀ ਸਕੂਲ ਵਿਖੇ ਜਰੂਰ ਤਮੰਦ ਬੱਚਿਆਂ ਨੂੰ ਬੂਟ ਵੰਡੇ ਗਏ। ਜ਼ਿਲ੍ਹਾ சிவਪਗਤ ਸਿੰਘ ਨਗਰ ਨਮਾ ਸ਼ਹੀਦ ਦੇ ਨਜ਼ਦੀਕੀ ਪਿੰਡ ਸਰਕਾਰੀ ਪ੍ਰਾਇਮਰੀ ਸਕੂਲ ਵਿਖੇ ਸਰਬਸਾਂਝਾ ਦਰਬਾਰ ਨਾਗਾ ਦੀ ਵਰਮੀ ਅਤੇ ਸਮੂਹ ਸੇਵਾਦਾਰਾਂ ਵੱਲੋਂ ਰਾਮ ਸਰੂਪ ਰੂਬੀ ਬਾਬਾ ਦੀ ਅਗਵਾਈ ਹੇਠ ਪ੍ਰਾਇਮਰੀ ਸਕੂਲ ਦੇ ਬੱਚਿਆਂ ਨੂੰ ਬੂਟ ਵੰਡੇ ਗਏ। ਇਸ ਮੌਕੇ ਉਹਨਾਂ ਨੇ ਇਹ ਜਾਣਕਾਰੀ ਦਿੱਤੀ ਹੈ ਦੱਸਿਆ ਹੈ ਕਿ ਸਾਨੂੰ ਪਿਛਲੇ ਸਾਲ ਵੀ ਐਨਆਰਆਈ ਵੀਰਾਂ ਦੇ ਸਹਿਯੋਗ ਦੇ ਨਾਲ ਕੋਟੀਆਂ ਸਵੈਟਰ ਅਤੇ ਹੋਰ ਵੀ ਸਰਦੀਆਂ ਵਿੱਚ ਪਾਉਣ ਵਾਲੇ ਬੱਚਿਆਂ ਲਈ ਜ਼ਰੂਰਤਮੰਦ ਚੀਜ਼ਾਂ ਵੀ ਭੇਜੀਆਂ ਗਈਆਂ ਸਨ। ਇਹ ਜਿਹੜੇ ਬੱਚਿਆਂ ਨੂੰ ਅੱਜ ਜੋ ਵੀ ਦਾਨ ਕੀਤਾ ਗਿਆ ਸਰਬਸਾਂਝਾ ਦਰਬਾਰ ਧੰਤਨ ਬਾਬਾ ਬਾਲਨਾਥ ਸਾਈ ਕੁਮਾਰਾ ਨਾਗਾ ਦੀ ਬਰਮੀ ਪੁੰਨਮੀਆਰੇ ਵੱਲੋਂ ਕੀਤਾ ਗਿਆ ਜੋ ਕਿ ਇਹ ਸੰਕਤਾਂ ਦੇ ਸਹਿਯੋਗ ਦੇ ਨਾਲ ਐਨਆਰਈ ਮੀਰਾਂ ਦੇ ਸਹਿਯੋਗ ਦੇ ਨਾਲ ਜੋ ਵੀ ਇਹ ਬਾਹਰੋਂ ਸੰਗਤ ਨੇ ਦਾਨ ਕੀਤਾ ਉਹਦੇ ਸਬੰਧ ਦੇ ਨਾਲ ਇਹ ਸਾਰਾ ਕੁਝ ਕੀਤਾ ਜਾਂਦਾ ਹੈ ਜੋ ਕਿ ਪਹਿਲਾਂ ਵੀ ਉਸ ਦਰਬਾਰੋਂ ਇਸ ਸਕੂਲ ਵਾਸਤੇ ਜਾਂ ਹੋਰ ਬਾਹਰ ਵੀ ਕਈ ਬੱਚਿਆਂ ਨੂੰ ਜਿਨ੍ਹਾਂ ਦਾ ਲੋੜਵੰਦ ਨੇ ਉਹਨਾਂ ਨੂੰ ਇਹ ਦਾਨ ਕੀਤਾ ਜਾਂਦਾ ਹੈ ਹਰ ਸਾਲ ਸਾਲ ਦੇ ਵਿੱਚ ਦੋ ਵਾਰੀ ਵੀ ਹੋ ਸਕਦਾ ਹੈ ਇਹ ਦਾਨ ਤਿੰਨ ਵਾਰੀ ਵੀ ਹੋ ਸਕਦਾ ਕਿਉਂ ਦਾਨ ਦੀ ਕੋਈ ਲਿਮਟ ਨਹੀਂ ਹੁੰਦੀ ਕਿ ਕਦੋਂ ਕੀਤਾ ਜਾ ਸਕਦਾ ਜਦੋਂ ਵੀ ਸੰਗਤ ਨੇ ਸਹਿਯੋਗ ਕੀਤਾ ਉਸ ਵੇਲੇ ਦਾਨ ਕੀਤਾ ਜਾਂਦਾ ਆ ਪ੍ਰਮਾਤਮਾ ਇਹਨਾਂ ਬੱਚਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸਕੂਲ ਦਿਨ ਦੁਗਣੀ ਰਾਤ ਚੋਗਣੀ ਤਰੱਕੀ ਕਰ ਕਿਉਂਕਿ ਅਸੀਂ ਵੀ ਇਸ ਸਕੂਲ ਦੇ ਹੀ ਵਿਦਿਆਰਥੀ ਹਾਂ ਮੈਂ ਵੀ ਇਸ ਸਕੂਲ 'ਚ ਹੀ ਪੜਿਆ ਆ ਪਹਿਲਾਂ ਤੋਂ ਤੇ ਬਾਕੀ ਇੱਥੇ ਹੋਰ ਛਲਾਗਾਂ ਜੋ ਬਹੁਤ ਹੈਗੀ ਗੱਲ ਵੀ ਇੱਥੇ ਦਾ ਸਟਾਫ ਬਹੁਤ ਵਧੀਆ ਆ ਸਕੂਲ ਨੂੰ ਮੈਡਮਾਂ ਨੇ ਸਾਡੀਆਂ ਪਣਾ ਬੀਬੀਆਂ ਨੇ ਬਹੁਤ ਹੀ ਵਧੀਆ ਸੁਚਿੱਜੇ ਢੰਗ ਨਾਲ ਚਲਾ ਰਹੀਆਂ ਜਦੋਂ ਵੀ ਅਸੀਂ ਆਨੇ ਆ ਬੜੀ ਕਦਰ ਕਰਦੀਆਂ ਸਾਡ ਤੇ ਬੱਚਿਆਂ ਦਾ ਵੀ ਮੈਂ ਦੇਖਿਆ ਇੱਥੇ ਡਿਸਪੀਸਪਲਨ ਬਹੁਤ ਉੱਪਰ ਮਨ ਨੂੰ ਖੁਸ਼ੀ ਵੀ ਹੁੰਦੀ ਆ ਕਿ ਇੱਥੇ ਮੈਡਮ ਜੀ ਬਹੁਤ ਹੀ ਆਪਣੀ ਮਿਹਨਤ ਤੇ ਲਗਨ ਨਾਲ ਕੰਮ ਕਰ ਰਹੇ ਆ ਅਸੀਂ ਕਹਿੰਦੇ ਪ੍ਰਮਾਤਮਾ ਨੇ ਇਹਨਾਂ ਨੂੰ ਦੰਦ ਉੱਪਨੀ ਰਾਖੋ ਆਪਣੀ ਤਰੱਕੀ ਕਰੇ ਮੇਰੇ ਬਾਬਾ ਪੋਣਾ ਹਰੀ ਚੜ੍ਹਦੀ ਕਲਾ ਕਰਨ ਜਿਕਰਾ ਪੋਣਾ ਹਰੀ ਦਾ ਬਹੁਤ ਸੱਚੇ ਦਰਵਾਜ਼ੇ ਹੈ ਟੀਚਰ ਸਰਕਾਰੀ ਪ੍ਰਾਇਮਰੀ ਸਕੂਲ ਪੋਨੂ ਮਜ਼ਾਰਾ ਜਿਹੜੇ ਅੱਜ ਨੂੰ ਬਰਥਡੇ ਕਰਿਆ ਬੱਚਿਆਂ ਦਾ ਇਹ ਸ਼੍ਰੀ ਰਾਮ ਸਿੰਘ ਜੀ ਹੈਗੇ ਆ ਐਕਸ ਸਰਵਿਸਮੈਨ ਨੇ ਕੋਆਪਰੇਟਿਵ ਸੁਸਾਇਟੀਸ ਤੋਂ ਰਿਟਾਇਰ ਹੋਏ ਆ ਹਾਂਜੀ ਇਹ ਬਹੁਤ ਹੀ ਨਾਈਸ ਪਰਸਨ ਹੈਗੇ ਆ ਪਿਛਲੇ ਲਗਭਗ 2-3 ਸਾਲਾਂ ਤੋਂ ਸਾਡੇ ਨਾਲ ਇਹਨਾਂ ਦਾ ਬਹੁਤ ਅੱਛਾ ਬਿਹੇਵੀਅਰ ਆ ਤੇ ਪਿਛਲੀ ਵਾਰ ਵੀ ਇਹਨਾਂ ਨੇ ਸਾਨੂੰ ਸਵੈਟਰ ਵੀ ਦਿੱਤੇ ਸੀਗੇ ਬੱਚਿਆਂ ਨੂੰ ਡੋਨੇਟ ਕੀਤੇ ਸੀਗੇ ਤੇ ਫਿਰ ਕੁੜੀਆਂ ਦੇ ਲਈ ਵੀ ਇਹਨਾਂ ਨੇ ਬਹੁਤ ਵੀ ਸ਼ੂਜ਼ ਦਿੱਤੇ ਸੀਗੇ ਸਾਨੂੰ ਹੁਣ ਵੀ ਪਹਿਲੀ ਤੋਂ ਪੰਜਵੀਂ ਜਮਾਤ ਦੇ ਜਿਹੜੇ ਬੱਚੇ ਸਾਡੇ ਹੈਗੇ ਆ ਉਹਨਾਂ ਦੇ ਲਈ 90 ਪੇਅਰ ਜਿਹੜੇ ਇਹਨਾਂ ਨੇ দান ਕੀਤੇ ਆ ਤੇ ਮੈਂ ਆਪਣੇ ਸਟਾਫ ਵੱਲੋਂ ਤੇ ਪੂਰੇ ਬੱਚਿਆਂ ਵੱਲੋਂ ਆਪਾਂ ਇਹਨਾਂ ਦੇ ਬਹੁਤ ਹੀ ਜ਼ਿਆਦਾ ਧੰਨਵਾਦ ਦੀਆਂ ਪਰ ਬਾਪਾ ਭਾਗੇ ਮੈਂ ਅਰਦਾਸ ਕਰਦੀ ਆਂ ਕਿ ਪਰਮਾਤਮਾ ਇਹਨਾਂ ਨੂੰ ਦੀ ਦੁੱਗਣੀ ਤੇ ਰਾਤ 24 ਨੀ ਤਰੱਕੀ ਦੇਵੇ ਤਾਂ ਕਿ ਇਹਦੇ ਸਮਾਜ ਦੇ ਜਿਹੜੇ ਵਧੀਆ ਕੰਮ ਹੈਗੇ ਉਹਨਾਂ ਵਿੱਚ ਆਪਣਾ ਯੋਗਦਾਨ ਪਾ ਸਕਣ। ਬਹੁਤ ਬਹੁਤ ਧੰਨਵਾਦ।